ਕੁਝ ਯਾਦਾਂ ਰਹਿ ਗਈਆਂ ਨੇ ਜੋ ਟੁੰਬਦੀਆਂ ਰਹਿੰਦੀਆਂ ਨੇ, ਕੁਝ ਰਹਿ ਗਈਆਂ ਨਿਸ਼ਾਨੀਆਂ ਜੀ ਜੋ ਮੇਰੇ ਦਾਦੇ ਦੀਆਂ ਹਾਣੀ ਨੇ। ਬਸ ਝਲਕ ਹੀ ਦੇਖਣ ਜੋਗੇ ਰਹਿ ਗਏ, ਮੁੜ ਸਮਾਂ ਨਾ ਪਰਤਣਾ ਏ, ਮੁੜ ਸਮਾਂ ਨਾ ਪਰਤਣਾ ਏ। ਦੋਸਤੋ, ਜੋ ਸਮਾਂ ਜ਼ਿੰਦਗੀ ਦੇ ਵਿੱਚ ਲੰਘ ਜਾਂਦਾ ਹੈ, ਆਪਾਂ ਸਭ ਨੂੰ ਹੀ ਪਤਾ ਹੈ ਕਿ ਵਾਪਸ ਮੁੜ ਨਹੀਂ ਆਉਂਦਾ। ਇਸੇ ਤਰ੍ਹਾਂ ਹੀ ਜੋ 1947 ਵਿੱਚ ਸਾਡੇ ਬਜ਼ੁਰਗਾਂ ਨੇ ਸੰਤਾਪ ਹੰਢਾਇਆ ਹੈ, ਉਸ ਦੀਆਂ ਕੁਝ ਨਿਸ਼ਾਨੀਆਂ ਤੁਹਾਨੂੰ ਇਸ ਵਲੌਗ ਦੇ ਵਿੱਚ ਵੇਖਣ ਨੂੰ ਮਿਲਣਗੀਆਂ ਜੀ। ਸੋ ਇਹ ਵਲੌਗ ਨੂੰ ਤੁਸੀਂ ਪੂਰਾ ਦੇਖਣਾ ਜੀ, ਤੇ ਆਓ ਹੁਣ ਆਪਾਂ ਤੁਹਾਨੂੰ ਉਹ ਸਭ ਚੀਜ਼ਾਂ ਦਿਖਾਉਂਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਆਪਾਂ ਆਏ ਹਾਂ ਜੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ ਇਹ ਬਾਰਡਰ ਵਾਲੀ ਜਿਹੜੀ ਸਿਟੀ ਆ, ਬਿਲਕੁਲ ਨਾਲ ਪਾਕਿਸਤਾਨ ਬਾਰਡਰ ਲੱਗਦਾ ਜੀ। ਤੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਟਾਈਮ ਆਪਾਂ ਜਾ ਰਹੇ ਹਾਂ ਜੀ, ਆਹ ਦੇਖੋ Hussainiwala Border ਵਾਲੇ ਪਾਸੇ। ਤੇ ਸਾਹਮਣੇ ਦੇਖੋ ਜੀ, ਕਰੋ ਚੈੱਕ, ਇੱਥੋਂ ਸਿਰਫ 5 ਕਿਲੋਮੀਟਰ ਰਹਿ ਜਾਂਦਾ ਹੈ ਨਾ ਬਾਈ? 5 ਕਿਲੋਮੀਟਰ ਰਹਿ ਜਾਂਦਾ ਜੀ Hussainiwala Border। ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਮਤਲਬ ਪੂਰਾ ਏਰੀਆ ਐਕਸਪਲੋਰ ਕਰਕੇ ਦਿਖਾਉਣ ਦੀ। ਇੱਕ ਤਾਂ ਇੱਥੇ ਹੈਗਾ ਜੀ ਲਾਸਟ ਟ੍ਰੇਨ ਆ ਜਿੱਥੇ ਪਟੜੀ ਜਿਹੜੀ ਜਿੱਥੋਂ ਬੰਦ ਹੁੰਦੀ, ਜਿੱਥੇ ਕੱਟ ਲੱਗਾ ਹੈ ਨਾ, ਤੇ ਉਹ ਮਤਲਬ ਉਹ ਦਿਖਾਵਾਂਗਾ। ਤੇ ਅੱਗੇ ਬਾਰਡਰ ਤੇ ਵੀ ਜਾਵਾਂਗੇ, ਜਿੱਥੇ ਪਰੇਡ ਹੁੰਦੀ ਉੱਥੇ ਤਾਂ ਨਹੀਂ ਹੁਣ ਜਾਇਆ ਜਾਣਾ, ਬੰਦ ਹੁੰਦਾ ਨਾ ਇਸ ਵੇਲੇ। ਤੇ ਜਿੱਥੇ ਮਤਲਬ ਸ਼ਹੀਦ ਭਗਤ ਸਿੰਘ ਹਰਾਂ ਜੀ ਦੀ ਸਮਾਧ ਬਣੀ ਹੈ ਜੀ, ਉੱਥੇ ਜ਼ਰੂਰ ਜਾਵਾਂਗੇ। ਤੇ ਆਹ ਦੇਖੋ, ਆਹ ਹੈਗਾ ਜੀ ਏਰੀਆ, ਤੇ ਗੱਡੀ 'ਚ ਜਾ ਰਹੇ ਹਾਂ ਹੁਣ ਅਸੀਂ, ਬਾਹਰ ਨਹੀਂ ਉਤਰਾਂਗੇ ਕਿਉਂਕਿ ਅੱਗੇ ਜਾਣਾ ਫਿਰ, ਤਾਂ ਜੋ ਵਲੌਗ ਅਸੀਂ ਛੇਤੀ ਛੇਤੀ ਬਣਾ ਸਕੀਏ ਜੀ। ਲਓ ਜੀ, ਇਹ ਜਦੋਂ ਆਪਾਂ ਇੱਧਰ ਨੂੰ Hussainiwala ਨੂੰ ਜਾਂਦੇ ਹਾਂ ਤੇ ਇੱਕ ਅੱਡਾ ਆਉਂਦਾ ਰਸਤੇ ਦੇ ਵਿੱਚ ਪਿੰਡ ਦਾ, ਪਿੰਡ ਦਾ ਨਾਮ ਹੈਗਾ ਜੀ ਬਾਰੇਕੇ। ਉਹ ਦੇਖੋ ਲਿਖਿਆ ਜੀ ਬਾਰੇਕੇ। ਸੋ ਇਸ ਤਰ੍ਹਾਂ ਦਾ ਕੁਝ ਮਾਹੌਲ ਹੁੰਦਾ ਜੀ, ਬਾਰਡਰ ਵਾਲੇ ਏਰੀਏ ਜਿਹੜੇ ਹੁੰਦੇ ਨੇ, ਕੁਝ ਐਵੇਂ ਹੀ ਹੁੰਦਾ ਜੀ। ਤੇ ਮੈਨੂੰ ਵਧੀਆ ਲੱਗਾ ਜੀ ਇੱਥੇ ਆਣ ਕੇ, ਬੜਾ ਵਧੀਆ, ਤੇ ਪਿੰਡਾਂ ਦਾ ਮਾਹੌਲ ਵੀ ਬੜਾ ਵਧੀਆ। ਕੋਸ਼ਿਸ਼ ਕਰਾਂਗੇ ਕਿਸੇ ਨਾ ਕਿਸੇ ਪਿੰਡ 'ਚ ਵੀ ਜਾਣ ਦੀ। ਤੇ ਸਭ ਤੋਂ ਪਹਿਲਾਂ ਮੇਰੀ ਵਿਜ਼ਿਟ ਹੋਊਗੀ ਜੀ ਉਧਰਲੇ ਪਾਸੇ, ਟ੍ਰੇਨ ਜਿੱਥੇ ਤੁਹਾਨੂੰ ਦੱਸਿਆ ਪਟੜੀ 'ਚ ਕੱਟ ਲੱਗਾ, ਜਿੱਥੋਂ ਬੰਦ ਕੀਤੀ ਹੈ। ਜੀ ਆਪਾਂ ਪਹੁੰਚ ਗਏ ਹਾਂ ਉਸ ਪਲੇਸ ਤੇ ਜਿੱਥੇ ਇੰਡੀਆ ਦਾ ਜਿਹੜਾ ਲਾਸਟ ਸਟੇਸ਼ਨ ਕਹਿ ਸਕਦੇ ਆਪਾਂ, ਹਨਾ, ਤੇ ਇੱਥੇ ਪਟੜੀ ਬੰਦ ਹੋ ਜਾਂਦੀ ਹੈ ਜੀ। ਤੇ ਉੱਤਰ ਕੇ ਜਾਵਾਂਗੇ ਤੇ ਕੋਲੋਂ ਦਿਖਾਵਾਂਗੇ। ਲੈ ਵੀ ਮੁੰਡਿਆ, ਲਾ ਦੇ ਗੱਡੀ ਇੱਥੇ ਹੀ ਹੈ, ਸਾਹਮਣੇ ਆ ਜੀ। ਹਾਂਜੀ, ਆਹ ਦੇਖੋ ਜੀ ਮੇਰੇ ਪਿੱਛੇ, ਇਹ ਆ ਉਹ ਟਿਕਾਣਾ ਜਿੱਥੋਂ ਮਤਲਬ ਕਿ ਪਾਕਿਸਤਾਨ ਨੂੰ ਜਾਣ ਵਾਲੀ ਟ੍ਰੇਨ ਬੰਦ ਹੋ ਗਈ ਸੀਗੀ। ਆ ਜਾਓ ਹੁਣ ਮੇਰੇ ਨਾਲ ਨਾਲ, ਆਪਾਂ ਉਹ ਪਟੜੀ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਜੇ ਆਪਾਂ ਸੋਚੀਏ ਤੇ ਬੜੀ ਵੱਡੀ ਗੱਲ ਹੈ ਜੀ ਇਹ। ਇਹ ਇੱਕ ਇਤਿਹਾਸਕ ਥਾਂ ਹੈ ਵੀ ਤਕਰੀਬਨ 70-80 ਸਾਲ ਹੋ ਗਏ ਹੋਣਗੇ ਜੀ, ਇਸ ਤੋਂ ਬਾਅਦ ਇਸ ਵਿਚਾਰੀ ਲੀਹ ਤੋਂ ਟ੍ਰੇਨ ਨਹੀਂ ਅੱਗੇ ਗਈ। ਬਾਈ, ਕਿਵੇਂ ਆਉਂਦੀ ਹੈ ਟ੍ਰੇਨ ਇੱਥੇ ਕਦੀ ਕਦਾਈ ਕਿ ਲਿਆਉਂਦੇ ਹੀ ਨਹੀਂ ਇੱਥੇ?
ਬਸ ਬਾਈ, ਜਦੋਂ ਮੇਲਾ ਮੂਲਾ ਹੋਵੇ ਉਦੋਂ ਆਈ ਆ।
ਅੱਛਾ, ਮੇਲੇ ਤੇ, ਵਿਸਾਖੀ ਵਾਲੇ ਮੇਲੇ ਤੇ, ਹਨਾ?
ਵਿਸਾਖੀ ਮੇਲਾ, 23 ਮਾਰਚ ਦੇ ਮੇਲੇ ਤੇ।
ਹਾਂਜੀ ਹਾਂਜੀ। ਲਓ ਜੀ, ਅੱਛਾ, ਇਹਨੂੰ ਹੁਸੈਨੀਵਾਲਾ ਪਿੰਡ ਪੈਂਦਾ, ਹਨਾ? ਆਹ ਲਓ ਜੀ, ਇਹ ਹੁਸੈਨੀਵਾਲਾ, ਇੱਥੇ ਬੋਰਡ ਵੀ ਲੱਗਾ ਜੀ ਉਦੋਂ ਦਾ। ਤੇ ਇਹ ਵਿਚਾਰੀ ਨੂੰ ਕਹੀਏ ਵੀ ਇਹਦੇ ਵਿਚਾਰੀ ਦੇ ਜਿਹੜੇ ਆ ਲਾਈਨ ਆ, ਭਾਗ ਕਦੀ ਕਦੀ ਖੁੱਲਦੇ ਨੇ। ਆ ਜਾਓ ਮੇਰੇ ਨਾਲ, ਅੱਗੇ ਸਿਰੇ ਤੱਕ ਜਾਂਦੇ ਆ। ਉੱਥੇ ਲਿਖਿਆ ਵੀ ਹੋਇਆ ਵੀ ਐਂਡ ਆਫ ਐਨ ਰੇਲਵੇ, ਮਤਲਬ ਨਾਰਥ ਰੇਲਵੇ, ਹਨਾ? ਨਾਰਥ ਰੇਲਵੇ ਦਾ ਇੱਥੇ ਐਂਡ ਹੁੰਦਾ ਹੈ। ਤੇ ਆਹ ਮੈਨੂੰ ਲੱਗਦਾ ਉਸ ਟਾਈਮ ਦਾ ਹੀ ਬਣਿਆ ਕਿ ਬਾਅਦ ਚ ਬਣਾਇਆ ਇਹ? ਇਹ ਉਦੋਂ ਦਾ ਹੀ ਆ?
ਨਹੀਂ, ਉਦੋਂ ਦਾ ਹੀ।
ਉਦੋਂ ਦਾ ਹੀ ਆ, ਪੁਰਾਣੇ ਸਮੇਂ ਦਾ। ਲਓ ਜੀ, ਸੋ ਇਹ ਸਿਸਟਮ ਆ ਜੀ। ਬਾਕੀ ਉਹ ਸਾਹਮਣੇ ਪੁਲ ਵੀ ਹੈਗੇ ਨੇ, ਉਹ ਤੁਹਾਨੂੰ ਦਿਖਾਉਂਦੇ ਆ ਆਪਾਂ ਜ਼ੂਮ ਕਰਕੇ। ਉਹ ਬਾਈ ਕਿਵੇਂ ਪੁਲ ਕਾਹਦੇ ਨੇ ਉਹ ਜਿਹੜੇ ਸਾਹਮਣੇ ਦੂਰ ਦੂਰ ਵੱਡੇ ਵੱਡੇ ਨੇ ਜਿਹੜੇ ਪੁਲ ਆ ਜਿਹੜੇ?
ਉੱਥੋਂ ਆਪਣਾ ਜਾਂਦੀ ਸੀ ਅਕ, ਲਾ ਲਓ ਟ੍ਰੇਨ ਵਗੈਰਾ।
ਹਾਂਜੀ। ਅੱਛਾ ਅੱਛਾ, ਉਧਰ ਨੂੰ ਵੀ ਜਾਂਦੀ ਸੀ?
ਪਹਿਲਾਂ ਉੱਧਰ ਜਾਂਦੀ ਸੀ।
ਅੱਛਾ ਅੱਛਾ।
ਉਹਦੇ ਵਿੱਚੋਂ ਲੰਘ ਕੇ ਸਿੱਧੀ ਉਹ ਪਾਕਿਸਤਾਨ ਲਾਹੌਰ ਨੂੰ ਜਾਂਦੀ ਸੀ।
ਅੱਛਾ ਅੱਛਾ ਜੀ।
ਹਾਂਜੀ।
ਤੇ
ਆਹ ਉਸ ਤੋਂ ਬਾਅਦ ਇੱਧਰ ਕੀਤੀ ਸੀ।
ਅੱਛਾ ਅੱਛਾ।
ਹਾਂਜੀ।
ਠੀਕ ਆ।
ਪਹਿਲਾਂ ਉੱਥੇ ਸੀ ਪੁਰਾਣੇ, ਜਦੋਂ ਪਹਿਲਾਂ ਅੰਗਰੇਜ਼ਾਂ ਵੇਲੇ ਟਾਈਮ ਤੇ ਉਹਦੇ ਵਿੱਚੋਂ ਦੀ ਜਾਂਦੀ ਸੀ ਟ੍ਰੇਨ।
ਜੀ ਜੀ। ਇੱਕ ਇਹ ਵੀ ਤੁਹਾਨੂੰ ਟਿਕਾਣਾ ਦਿਖਾਇਆ, ਹੁਣ ਉੱਥੇ ਜਾਂਦੇ ਆ ਸਿਰੇ ਤੇ, ਐਂਡ ਆਫ ਰੇਲਵੇ। ਹੁਣ ਜਾ ਰਹੇ ਆ ਆਪਾਂ, ਆਹ ਲਿਖਿਆ ਜੀ ਐਂਡ ਆਫ ਨਾਰਥ ਰੇਲਵੇ। ਇਸ ਤੋਂ ਅੱਗੇ ਆ ਜਿਹੜੀ ਉਹ ਪਟੜੀ ਬੰਦ ਹੈ ਜੀ। ਲਓ ਜੀ, ਬਿਲਕੁਲ ਕੋਲੋਂ ਦਿਖਾ ਦਾਂ ਤੁਹਾਨੂੰ ਮੈਂ, end of north railway. Side ਤੋਂ ਵੀ ਦੇਖ ਲਈਏ ਇੱਧਰੋਂ। ਲਓ, ਅੱਗੇ ਫਿਰ ਇਹਨਾਂ ਦਾ ਜੋ ਵੀ ਸਿਸਟਮ ਹੈ ਬੰਦ ਹੈ। ਤੇ ਅੱਗੇ ਇੱਕ ਉਹ ਛੋਟਾ ਜਿਹਾ ਕੋਈ ਸੂਆ ਕੱਸੀ ਵਗੈਰਾ ਲੰਘਦੀ ਹੈ ਤੇ ਉਹ ਹੈ ਥਾਂ। ਆਹ ਲਓ ਜੀ, ਆਹ ਕਿਤੇ ਉਦੋਂ ਦੇ ਹੀ ਲੱਗੇ ਹੋਣਗੇ ਜੀ। ਹਾਂ, ਤੇ ਇੱਥੇ ਜਾਣ ਲਈ ਹੈਗਾ ਰਸਤਾ ਵੀਰੇ? ਚਲੋ ਜਾਂਦੇ ਆ ਤੇ ਫਿਰ ਇਹ ਵੀ ਦੇਖਦੇ ਆ ਐਨੂੰ ਇੱਧਰ। ਲਓ ਜੀ, ਜਿਹੜਾ ਆਹ ਏਰੀਆ ਨਾ, ਤੇ ਇਹ ਹੈਗਾ ਜੀ, ਇੱਥੋਂ ਲੰਘਦੀ ਸੀ ਟ੍ਰੇਨ। ਇਹ ਇੱਕ ਹਿਸਾਬ ਦਾ ਸਟੇਸ਼ਨ ਕਹਿ ਲਓ ਜਾਂ ਉਹਦੇ ਰਿਗਾਰਡਿੰਗ ਚੀਜ਼ ਆ, ਉਹਦੇ ਨਾਲ ਰਿਲੇਟਡ। ਤੇ ਮੈਂ ਸਾਹਮਣੇ ਜੋ ਦਿਖਾਉਣ ਲੱਗਾ ਤੁਹਾਨੂੰ, ਇਹ ਹੈਗਾ ਜੀ ਸਤਲੁਜ ਦਰਿਆ, ਤੇ ਇੱਥੋਂ ਲੰਘਦੀ ਸੀਗੀ ਜੀ ਸਿੱਧਾ ਟ੍ਰੇਨ। ਆਹ ਦੇਖੋ ਜਿਹੜੇ ਪੁਲ ਨੇ ਸਾਹਮਣੇ ਆ ਜਿਹੜੇ, ਇਹ ਪੁਲ ਕਹਿਣ ਦਾ ਭਾਵ ਹੈ ਕਿ ਇਹਨਾਂ ਦੇ ਉੱਪਰੋਂ ਪਟੜੀ ਜਿਹੜੀ ਲੰਘਦੀ ਸਿੱਧੀ, ਤੇ ਇੱਥੋਂ ਆ ਬੰਦ ਕੀਤੀ ਹੋਈ, ਨੀਚੇ ਜਾ ਕੇ ਤੁਹਾਨੂੰ ਦਿਖਾਵਾਂਗਾ ਮੈਂ। ਮੈਂ ਕਿਹਾ ਚਲੋ ਇਹ ਵਿਊ ਪਹਿਲਾਂ ਦਿਖਾਵਾਂ ਜਿੱਥੋਂ ਲੰਘਦੀ ਸੀ ਸਿੱਧਾ ਪਰਾਂ ਨੂੰ ਜਾਣ ਵਾਸਤੇ, ਲਾਹੌਰ ਵੱਲ ਨੂੰ ਜਾਂ ਕਹਿ ਲਓ ਪਾਕਿਸਤਾਨ ਵੱਲ ਨੂੰ ਜਾਂਦੀ ਸੀਗੀ ਜੀ। ਲਓ ਜੀ, ਇਹ ਸਤਲੁਜ ਦਰਿਆ ਦੇ ਵਿੱਚ ਨੇ ਆਹ ਸਾਰੇ ਪੁਲ ਆ ਜਿਹੜੇ। ਹਾਂਜੀ, ਜਿਹੜਾ ਇਹ ਏਰੀਆ ਨਾ ਸਾਹਮਣੇ ਨਜ਼ਰ ਆ ਰਿਹਾ, ਸਾਹਮਣੇ ਪਾਣੀ ਤੁਹਾਨੂੰ ਨਜ਼ਰ ਆਉਂਦਾ ਹੈ, ਇਹ ਹੈਗਾ ਜੀ ਸਤਲੁਜ ਦਰਿਆ ਦਾ ਏਰੀਆ। ਇਹ ਸਤਲੁਜ ਦਰਿਆ ਹੈਗਾ ਜੀ। ਸੋ ਆਪਾਂ ਉੱਥੇ ਹੀ ਖੜੇ ਆਂ ਜਿੱਥੇ ਤੁਹਾਨੂੰ ਦੱਸਿਆ ਵੀ ਲਾਸਟ ਜਿਹੜਾ ਸਟੇਸ਼ਨ ਆ। ਇੱਕ ਪਹਿਲਾਂ ਦਿਖਾਇਆ ਤੁਹਾਨੂੰ, ਇੱਕ ਇਹ ਆ, ਇਹ ਮਤਲਬ ਉਹ ਵੀ ਹੈਗਾ, ਇੱਕ ਇਹ ਵੀ ਸੀਗਾ। ਉਹ ਬਾਅਦ ਚੋਂ ਜਿੱਥੇ ਬੰਦ ਹੋਈ ਆ, ਪਹਿਲਾਂ ਇਹ ਵੀ ਸੀਗਾ, ਇੱਧਰੋਂ ਵੀ ਜਾਂਦੀ ਸੀ, ਬਾਅਦ ਚ ਕਹਿੰਦੇ ਵੀ ਉੱਧਰ ਪਟੜੀ ਲਾ ਦਿੱਤੀ ਦੂਜੇ ਪਾਸੇ। ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਉਸ ਤੋਂ ਪਹਿਲਾਂ ਇੱਧਰ ਸੀਗੀ ਜੀ, ਸਟਾਰਟਿੰਗ ਦੇ ਵਿੱਚ ਇਹ ਪਟੜੀ ਜਾਂਦੀ ਸੀਗੀ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਮੈਂ, ਆਹ ਗੇਟ ਦੇਖੋ ਤੁਸੀਂ ਉਸ ਟਾਈਮ ਦੇ ਕਿਵੇਂ ਜੇ ਬਣੇ ਹੋਏ ਨੇ, ਕਿੰਨੇ ਮਜ਼ਬੂਤ ਨੇ। ਆਹ ਦੇਖੋ ਇੱਧਰ, ਆਹ ਲਓ ਜੀ, ਛਣਕਦੇ ਨਹੀਂ ਗੇ। ਆਹ ਦੇਖੋ ਕਿੰਨੀ ਮੋਟੀ ਚਾਦਰ ਲੱਗੀ, ਲੈ ਆਇਓ ਨੇੜੇ ਮਾੜਾ ਜਿਹਾ, ਦਿਖਾਓ, ਕਰੋ ਚੈੱਕ। ਇਹ ਕਿੰਨੇ ਗੇਜ ਦੀ ਚਾਦਰ ਲੱਗੀ ਹੈ ਬਾਈ, ਸਾਡੇ ਮਿਸਤਰੀ ਵੀਰ ਵੇਖ ਕੇ ਦੱਸ ਦੇਣਗੇ। ਆਹ ਦੇਖੋ ਕਿੰਨਾ ਮੋਟਾ ਗੇਟ ਬਣਿਆ ਹੋਇਆ ਤੇ ਵੇਖ ਕੇ ਨਾ ਪੁਰਾਣੀਆਂ ਚੀਜ਼ਾਂ ਤੇ ਬੜਾ ਵਧੀਆ ਲੱਗਦਾ, ਕਿਉਂਕਿ ਹੁਣ ਇਹ ਚੀਜ਼ਾਂ ਨਹੀਂ ਆਪਣੇ ਕੋਲ। ਸੋ ਉਹ ਟਾਈਮ ਕਿੰਨਾ ਵਧੀਆ ਹੋਏਗਾ ਜਿਨ੍ਹਾਂ ਨੇ ਇਹ ਚੀਜ਼ਾਂ ਦੇਖੀਆਂ। ਇੱਕ 47 ਦੇ ਸੰਤਾਪ ਨੂੰ ਛੱਡ ਕੇ ਬਾਕੀ ਸਭ ਕੁਝ ਠੀਕ ਸੀ। ਲਓ ਜੀ, ਆਹ ਉਹ ਏਰੀਆ ਜੀ ਜਿੱਥੋਂ ਟ੍ਰੇਨ ਲੰਘਦੀ ਸੀ ਵਿਚਕਾਰੋਂ, ਤੇ ਪਟੜੀ ਤੁਹਾਨੂੰ ਦਿਖਾਉਣਾ ਵਾਂ। ਇਹ ਪਹਿਲਾਂ ਸੀਗਾ ਜੀ, ਉਹ ਪਹਿਲੀ ਨਾਲੋਂ ਜਿਹੜੀ ਤੁਹਾਨੂੰ ਦਿਖਾਈ ਹੈ ਪਹਿਲਾਂ ਮੈਂ। ਲਓ ਜੀ, ਆਹ ਚੈੱਕ ਕਰੋ, ਇਹ ਉਹ ਬਾਈ ਪਟੜੀ ਫਿਰ ਇੱਥੋਂ ਹੁਣ ਚੱਕ ਤੀ ਮੈਂ, ਇੱਕ ਟਾਈਮ ਤੇ ਹੈਗੀ ਵੀ ਸੀ ਕਹਿੰਦੇ ਪਹਿਲਾਂ।
ਪਹਿਲਾਂ ਹੈਗੀ ਸੀ, ਹੁਣ ਚੱਕ ਤੀ ਹੈ।
ਅੱਛਾ ਅੱਛਾ ਜੀ। ਲਓ ਜੀ, ਇਹਦੇ ਵਿੱਚ ਵੇਖਣ ਵਾਲੀਆਂ ਚੀਜ਼ਾਂ ਨੇ। ਸਭ ਤੋਂ ਪਹਿਲਾਂ ਤੇ ਗੇਟ ਚੈੱਕ ਕਰੋ ਤੁਸੀਂ ਕਿੱਡਾ ਵੱਡਾ ਬਣਿਆ ਹੋਇਆ। ਓਬਵੀਅਸਲੀ ਗੱਲ ਆ ਵੀ ਜਦੋਂ ਇੱਥੋਂ ਟ੍ਰੇਨ ਲੰਘਣੀ ਤਾਂ ਗੇਟ ਵੱਡਾ ਹੀ ਹੋਊਗਾ, ਪਰ ਮਜ਼ਬੂਤ ਬਹੁਤ ਬਣਿਆ ਤੇ ਇਹਦੀ ਉਚਾਈ ਘੱਟ ਤੋਂ ਘੱਟ 15 ਫੁੱਟ ਹੈਗੀ ਹੈ ਜੀ, ਹਨਾ? 15 ਫੁੱਟ ਇਹਦੀ ਉਚਾਈ ਹੈਗੀ ਹੈ ਜੀ। ਤੇ ਇੱਕ ਵਾਰੀ ਫੀਲ ਕਰੋ ਤੁਸੀਂ ਉਸ ਟਾਈਮ ਨੂੰ, ਸਾਈਡ ਤੇ ਉਹ ਡਿਜ਼ਾਈਨ ਚੈੱਕ ਕਰੋ, ਇਹ ਉਸ ਟਾਈਮ ਦੇ ਐਜ਼ it is ਪਏ ਨੇ। ਔਰ ਸਾਹਮਣੇ ਜ਼ੂਮ ਕਰ ਦਿਓ ਮਾੜੀ ਜਿਹੀ ਬਾਈ ਜੀ, ਹਨਾ? ਤੇ ਉਹ ਉਸ ਟਾਈਮ ਦੇ ਨੇ। ਆਹ ਜਦੋਂ ਉਸ ਟਾਈਮ ਲਾਈਟ ਨਹੀਂ ਹੋਣੀ, ਉਦੋਂ ਦੀਵੇ ਵਗੈਰਾ ਬਾਲਣ ਨੂੰ ਜਾਂ ਕਹਿ ਲਓ ਤੁਸੀਂ ਵੈਂਟੀਲੇਸ਼ਨ ਸਿਸਟਮ ਲਈ ਵੀ ਇਹ ਕੰਮ ਹੋ ਸਕਦਾ ਜੀ। ਪਹਿਲਾਂ ਐਵੇਂ ਬਣਦਾ ਸੀਗਾ ਜੀ ਏਰੀਆ। ਤੇ ਸਿਰੇ ਤੱਕ ਜਾਂਦੇ ਆਂ, ਦੇਖ ਕੇ ਆਉਂਦੇ ਆਂ। ਉੱਪਰ ਦੇਖੋ ਤੁਸੀਂ ਗਾਡਰ ਨੇ ਜਿਹੜੇ ਕਿੱਡੇ ਤਗੜੇ ਨੇ, ਕਿੰਨੇ ਮਤਲਬ ਲੋਹੇ ਦਾ ਜਿਹੜਾ ਮਜ਼ਬੂਤੀ ਦਾ ਕੰਮ ਹੋਇਆ ਪਿਆ ਜੀ। ਉਸ ਟਾਈਮ ਅੰਗਰੇਜ਼ਾਂ ਨੇ ਪੂਰੀ ਆਪਣੀ ਦੇਖ ਰੇਖ 'ਚ ਤਿਆਰ ਕੀਤਾ ਹੋਊਗਾ, ਜਦੋਂ ਵੀ ਲਾਈਨ ਤਿਆਰ ਹੋਈ ਹੋਣੀ ਹੈ। ਤੇ ਸ਼ਾਇਦ ਜਿਹੜੇ ਆ ਥੱਲੇ ਰੋੜੇ ਪਏ ਨੇ ਜੀ, ਇਹ ਗਵਾਹ ਹੋਣ ਉਸ ਟਾਈਮ ਦੇ, ਜੋ ਟਾਈਮ 47 ਦੇ ਵਿੱਚ ਸੀਗਾ, ਟ੍ਰੇਨ ਜਦੋਂ ਲੰਘਦੀ ਸੀ। ਪਰ ਇਹ ਵਿਚਾਰੇ ਬੋਲ ਨਹੀਂ ਸਕਦੇ ਤੇ ਆਪਾਂ ਨੂੰ ਬਿਆਨ ਕਰਕੇ ਦੱਸ ਨਹੀਂ ਸਕਦੇ ਹੈਗੇ। ਤੇ ਇਹ ਬਾਈ ਉਸ ਟਾਈਮ ਦਾ ਫਿਰ ਟਿਕਟ ਘਰ। ਲਓ ਜੀ, ਉਸ ਟਾਈਮ ਦਾ ਟਿਕਟ ਘਰ ਹੈਗਾ ਜੀ। ਤੇ ਅੱਗੇ ਹੁਣ ਸਾਰਾ ਕੁਝ ਜਿਵੇਂ ਦੇਸ਼ ਵੰਡੇ ਗਏ, ਉਵੇਂ ਵਿਚਾਰਾ ਸਟੇਸ਼ਨ ਵੀ ਇੱਥੇ ਰਹਿ ਗਿਆ ਇਕੱਲਾ ਜੀ। ਤੇ ਉਡੀਕ ਕਰ ਰਿਹਾ ਹੋਏਗਾ ਕਿਤੇ ਨਾ ਕਿਤੇ ਵੀ ਕੋਈ ਮੇਰੀ ਹਿੱਕ ਤੋਂ ਕੋਈ ਟ੍ਰੇਨ ਲੰਘੇ ਆ ਕੇ, ਕਿਉਂਕਿ ਰੌਣਕ ਕਿਸੇ ਟਾਈਮ ਇੱਥੇ ਲੱਗਦੀ ਰਹੀ ਹੋਊਗੀ। ਕਿਸੇ ਨੇ ਲਾਹੌਰ ਜਾਣਾ, ਕਿਸੇ ਨੇ ਕਸੂਰ ਜਾਣਾ, ਹਨਾ ਜੀ। ਤੇ ਵਧੀਆ ਲੱਗਿਆ ਇੱਥੇ ਆਣ ਕੇ, ਪਰ ਕਿਤੇ ਨਾ ਕਿਤੇ ਮਨ ਨੂੰ ਉਦਾਸੀ ਵੀ ਹੁੰਦੀ ਹੈ ਇਹੋ ਜਿਹੀ ਸੁੰਨੀ ਥਾਂ ਜਿਹੜੀ ਆ ਦੇਖ ਕੇ। ਦੇਖੋ ਤੁਸੀਂ ਕਿੰਨਾ ਸੁੰਨ ਮਸੁੰਨ ਹੈ ਜੀ ਇਹ। ਤੇ ਥੋੜਾ ਜਿਹਾ ਚਲੋ ਹੁਣ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਸੋ ਸਾਹਮਣੇ ਸਤਲੁਜ ਹੈ ਜੀ ਇੱਧਰ। ਹੁਣ ਆਪਾਂ ਚੱਲਦੇ ਆਂ, ਨੈਕਸਟ ਮੂਵ ਲੈਂਦੇ ਆਂ ਜੀ ਆਪਦਾ। Hussainiwala ਬਾਰਡਰ ਨੂੰ ਅਸੀਂ ਜਾ ਰਹੇ ਹਾਂ ਜੀ, ਤੇ ਇਹ ਹੈਗਾ ਜੀ ਸਤਲੁਜ ਦਰਿਆ। ਬਾਈ, ਕਿੱਦਾਂ ਪਾਣੀ ਇੱਥੇ ਹੁਣ ਹੈ ਨਹੀਂ, ਘੱਟ ਆ ਹਨਾ ਪਾਣੀ?
ਨਹੀਂ, ਹੁਣ ਤਾਂ ਸੁਕਾ ਤਾ ਨਾ, ਹੁਣ ਤਾਂ ਇਹਦੀ ਸਫਾਈ ਚੱਲੀ ਜਾਂਦੀ।
ਸਫਾਈ ਚੱਲੀ ਜਾਂਦੀ, ਕਿਉਂਕਿ ਬਹੁਤ ਹੜ੍ਹ ਜਦੋਂ ਆਇਆ ਸੀ ਹਨਾ, ਹਾਂਜੀ, ਕਾਫੀ ਪਾਣੀ ਇਹਦੇ ਵਿੱਚ ਸੀਗਾ। ਮੈਂ ਉਦੋਂ ਵੀ ਇੱਧਰ ਆਇਆ ਸੀ, ਵਲੌਗ ਬਣਾ ਕੇ ਪਾਇਆ ਸੀਗਾ ਹਨਾ। ਚਲੋ ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਇਸ ਟਾਈਮ ਬਿਲਕੁਲ ਖੜ੍ਹੇ ਆਂ ਜੀ ਉਸ ਜਗ੍ਹਾ ਤੇ ਜਿੱਥੋਂ ਅੱਗੇ ਕੁਝ ਕੁ ਮੀਟਰ ਤੋਂ, ਲੈ ਲਓ ਕਿ 500 ਮੀਟਰ ਤੋਂ I think ਪਾਕਿਸਤਾਨ ਜਿਹੜਾ ਸ਼ੁਰੂ ਹੋ ਜਾਂਦਾ ਜੀ। ਸਾਹਮਣੇ ਫਲੈਗ ਲੱਗੇ ਨੇ ਦੋਵਾਂ ਕੰਟਰੀਆਂ ਦੇ, ਤੇ ਮੈਂ ਬਾਈ ਨੂੰ ਕਹਾਂਗਾ ਤੁਸੀਂ ਜ਼ੂਮ ਕਰਕੇ ਦਿਖਾਓ ਜੀ ਮਾੜਾ ਜਿਹਾ। ਦੋਵਾਂ ਕੰਟਰੀਆਂ ਦੇ ਫਲੈਗ ਲੱਗੇ ਹੋਏ ਨੇ ਜੀ, ਇੰਡੀਆ ਐਂਡ ਪਾਕਿਸਤਾਨ। ਚੈੱਕ ਕਰੋ ਜੀ, ਵਸਦੇ ਰਹਿਣ ਦੇਸ਼ ਦੋਵੇਂ। ਕਹਿੰਦੇ ਵੀ ਇੱਧਰ ਵੀ ਪੰਜਾਬ ਮੇਰਾ, ਉੱਧਰ ਵੀ ਪੰਜਾਬ, ਹਨਾ। ਤੇ ਬੜਾ ਵਧੀਆ ਲੱਗਦਾ ਜੀ ਇਹੋ ਜਿਹਾ ਮਾਹੌਲ ਦੇਖ ਕੇ। ਚਲੋ ਹੁਣ ਆਪਾਂ ਚੱਲਦੇ ਆਂ ਇੱਧਰਲੇ ਪਾਸੇ, ਜਿੱਧਰ ਸ਼ਹੀਦ ਭਗਤ ਸਿੰਘ ਹਰਾਂ ਦੀ ਜਿਹੜੀ ਆ ਸਮਾਧ ਬਣੀ ਆ ਜੀ, ਉਹ ਆਪਾਂ ਦੇਖਦੇ ਆਂ ਜਾ ਕੇ ਜੀ। ਆਹ ਲਿਖਿਆ ਵੀ ਆ ਸਾਹਮਣੇ ਜੀ, ਦਿਖਾਉਂਦੇ ਤੁਹਾਨੂੰ, ਸ਼ਹੀਦੀ ਸਮਾਰਕ ਹੁਸੈਨੀਵਾਲਾ। ਤੇ ਇੱਧਰ ਲਿਖਿਆ ਜੀ, शहीदों की चिताओं पर लगेंगे हर बरस मेले, वतन पर मिटने वालों का यही बाकी निशां होगा। क्या बात है ਜੀ, ਸਲੂਟ ਹੈ। ਸੋ ਜਾ ਕੇ ਦੇਖਦੇ ਆਂ ਜੀ ਬਾਕੀ। ਲਓ ਜੀ, ਹੁਣ ਆਪਾਂ ਜਾ ਰਹੇ ਆਂ। ਜਿੱਧਰ ਸੈਰੇਮਨੀ ਹੁੰਦੀ ਨਾ, ਪਰੇਡ ਹੁੰਦੀ ਹੈ ਸ਼ਾਮ ਨੂੰ, ਉੱਧਰ ਨਹੀਂ ਆਪਾਂ ਜਾਣਾ ਹੈਗਾ, ਕਿਉਂਕਿ ਹੁਣ ਦੁਪਹਿਰ ਦਾ ਟਾਈਮ ਆ ਤੇ ਆਪਾਂ ਨੂੰ ਸ਼ਾਮ ਤੱਕ ਦੀ ਵੇਟ ਕਰਨੀ ਪੈਣੀ ਆ। ਤੇ ਲਓ ਜੀ, ਆਹ ਸਾਹਮਣੇ ਇਸ ਤਰ੍ਹਾਂ ਕਰਕੇ ਬੋਰਡਸ ਲੱਗੇ ਨੇ ਤੇ ਸ਼ਹੀਦ ਰਾਜਗੁਰੂ, ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ, ਇਹਨਾਂ ਸਾਰਿਆਂ ਦੇ ਜਿਹੜੇ ਸਾਡੇ ਸੂਰਮੇ ਨੇ, ਉਹਨਾਂ ਦੀਆਂ ਫੋਟੋਸ ਲੱਗੀਆਂ ਨੇ, ਨਾਲ ਬੋਰਡ ਲੱਗੇ ਨੇ। ਤੇ ਪਹੁੰਚ ਰਹੇ ਆਪਾਂ ਜੀ। ਲਓ ਜੀ, ਇੱਥੋਂ ਜਿਹੜਾ Hussainiwala Border ਤੇ ਆਪਾਂ ਆਏ ਆਂ, ਇੱਥੇ ਇਹ ਉਹ ਪਲੇਸ ਹੈ ਜਿੱਥੇ ਰਾਜਗੁਰੂ ਸੁਖਦੇਵ ਤੇ ਸ਼ਹੀਦ ਭਗਤ ਸਿੰਘ ਜੀ ਦੀ ਸਮਾਧ ਹੈ। ਤੇ ਖਾਸ ਕਰਕੇ ਇਸ ਚੀਜ਼ ਦਾ ਧਿਆਨ ਤੁਸੀਂ ਰੱਖੋ ਜੀ, please take off your shoes। ਇੱਥੇ ਸ਼ੂਜ਼ ਉਤਾਰ ਕੇ ਜਾਣਾ ਵੈਸੇ ਚਾਹੀਦਾ ਵੀ ਹੈ, ਕਿਉਂਕਿ ਹਨਾ ਬਾਈ ਜੀ, ਸਾਡੇ ਇੱਥੇ ਸ਼ਹੀਦਾਂ ਦੀ ਜਗ੍ਹਾ ਹੈ। ਏਰੀਆ ਬਹੁਤ ਪਿਆਰਾ ਤਿਆਰ ਕੀਤਾ ਹੋਇਆ ਹੈ। ਤੇ ਬਾਈ ਜੀ, ਆਹ ਗੇਟ ਉਹੀ ਹੈ ਜਿਹੜਾ ਲੰਘਦਾ ਪਿਆ ਸੀ, ਹਨਾ? ਤੇ ਇਸ ਗੇਟ ਤੋਂ ਪਹਿਲਾਂ ਟ੍ਰੇਨਾਂ ਲੰਘਦੀਆਂ ਸੀਗੀਆਂ ਜੀ। ਤੇ ਕੁਛ ਇੱਧਰ ਇਤਿਹਾਸ ਲਿਖਿਆ, ਇਹਦੇ ਬਾਰੇ ਕਿਵੇਂ ਹੈ ਜੀ? ਅਨੋਖੀ ਰੇਲ ਯਾਤਰਾ, ਇਹ ਵਰਚੁਅਲ ਰੇਲ ਯਾਤਰਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਪੇਸ਼ਾਵਰ ਤੋਂ ਫਿਰੋਜ਼ਪੁਰ ਵਿਚਕਾਰ ਰੇਲ ਯਾਤਰਾ ਨਾਲ ਸੰਬੰਧਿਤ ਹੈ। ਇਸ ਵਿੱਚ ਦੋਹਾਂ ਸ਼ਹਿਰਾਂ ਵਿਚਾਲੇ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਦੇ ਇਤਿਹਾਸ ਅਤੇ ਸੱਭਿਆਚਾਰ ਦੀ ਜਾਣਕਾਰੀ ਮਿਲਦੀ ਹੈ। ਇਸ ਰੇਲ ਕੋਚ ਵਿੱਚ ਤੁਸੀਂ ਵਰਚੁਅਲ ਯਾਤਰਾ ਰਾਹੀਂ ਉਸ ਸਮੇਂ ਦੀ ਅਸਲ ਰੇਲ ਯਾਤਰਾ ਦਾ ਅਨੁਭਵ ਕਰ ਸਕਦੇ ਹੋ, ਜਿਹੜਾ ਆਹ ਸਾਹਮਣੇ ਇਹਨਾਂ ਨੇ ਮਾਡਲ ਤਿਆਰ ਕਰਿਆ ਜੀ। ਇਹ ਹੈਗਾ ਜੀ ਡੱਬਾ। ਇਹ ਵੀਰੇ ਹੁਣ ਖੜ੍ਹਾ ਕੀਤਾ ਜਾਂ ਪਹਿਲਾਂ ਸੀਗਾ ਜੀ ਇਹ?
ਨਹੀਂ, ਹੁਣ ਹੀ ਕੀਤਾ।
ਅੱਛਾ, ਹੁਣੇ ਲਿਆਂਦਾ ਇਹ?
ਅੱਜ ਤੋਂ ਸਾਲ 2 ਸਾਲ ਪਹਿਲਾਂ।
ਅੱਛਾ ਜੀ।
ਕਿ ਇਹਦੇ 'ਚ LCD ਵਗੈਰਾ ਲਾਇਆ ਕਿ ਲੋਕ ਆਪਦਾ ਪੁਰਾਣਾ ਇਤਿਹਾਸ ਸਕਣ।
ਜੀ ਬਾਈ ਜੀ, ਆਹ ਜਿਹੜੇ ਨਿਸ਼ਾਨ ਪਏ ਨੇ, ਇਹ ਕਾਹਦੇ ਨੇ? ਇਹਦੇ ਤੇ ਗੋਲੀਆਂ ਗੋਲੀਆਂ ਨੇ ਜਾਂ ਕਿਸ ਤਰ੍ਹਾਂ ਨੇ?
ਜਦੋਂ ਉਦੋਂ ਦੇ ਗੋਲੀਆਂ ਦੇ ਨੇ।
ਅੱਛਾ ਜੀ।
ਹਾਂਜੀ।
ਵਾਹ ਜੀ ਵਾਹ।
ਹਨਾ। ਰੰਗ ਤਾਂ ਇਹਨੂੰ ਦੁਬਾਰੇ ਕਰਤਾ ਹੋਣਾ ਸਾਰਾ, ਪਰ ਨਿਸ਼ਾਨ ਉਦੋਂ ਦੇ ਹੀ ਨੇ। ਚੈੱਕ ਕਰੋ ਜੀ, ਇਹ ਸਭ ਗੋਲੀਬਾਰੀ ਦੇ ਨਿਸ਼ਾਨ ਉਸ ਟਾਈਮ ਦੇ। ਕਿਆ ਬਾਤਾਂ ਨੇ ਜੀ। ਇਹ ਟ੍ਰੇਨ ਦਾ ਜਿਹੜਾ ਡੱਬਾ ਇੱਕ ਮਾਡਲ ਹੈ, ਇੱਧਰੋਂ ਪੌੜੀਆਂ ਜਾਂਦੀਆਂ ਨੇ। ਇਸ ਟਾਈਮ ਬੰਦ ਹੋਊਗਾ ਜੀ ਇਹ? ਇਹ ਹੁਣ ਬੰਦ ਆ, ਮਤਲਬ ਕਿ ਇਹਦੇ ਅੰਦਰ ਕਿਵੇਂ ਦੱਸਿਆ ਹੋਇਆ ਜੀ, ਕਿਵੇਂ ਆ ਇਤਿਹਾਸ ਬਾਰੇ ਉੱਥੋਂ ਦੇ?
ਇਤਿਹਾਸ ਸਾਰਾ ਜੀ, ਜੋ ਵੀ ਆਪਣੇ
ਜੀ।
ਸ਼ਹਿਰ ਬਾਰੇ, ਉੱਧਰਲੇ ਸ਼ਹਿਰ, ਪਾਕਿਸਤਾਨ ਦੇ ਸਾਰੇ ਸ਼ਹਿਰ।
ਬਿਲਕੁਲ। ਉਹਨਾਂ ਨੇ ਲਿਖਿਆ ਵੀ ਉਸ ਟਾਈਮ ਦੇ ਟ੍ਰੇਨ 'ਚ ਜਿਹੜਾ ਸਫ਼ਰ ਸੀ ਉਹਦਾ ਅਨੁਭਵ ਕਰ ਸਕਦੇ ਹੋ, ਹਨਾ। ਮੈਨੂੰ ਇਹ ਪਲੇਸ ਬਹੁਤ ਸਾਫ਼ ਸੁਥਰੀ ਲੱਗੀ, ਬਹੁਤ ਸ਼ਾਂਤਮਈ ਹੈ। ਤੁਸੀਂ ਇਹਦੇ ਇਰਦ ਗਿਰਦ, ਮਤਲਬ ਆਲੇ ਦੁਆਲੇ ਇੱਧਰ ਨੂੰ ਤੁਰ ਵੀ ਸਕਦੇ ਹੋ। ਮੈਂ ਇਸ ਵਾਰ ਜਦੋਂ ਇੱਧਰ ਆਇਆ ਤੇ ਮੈਂ ਸੋਚਿਆ ਕਿ ਮੈਂ ਇਸ ਚੀਜ਼ ਨੂੰ ਵਲੌਗ ਦਾ ਰੂਪ ਦੇ ਕੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂ ਵੀ, ਮੈਨੂੰ ਵੀ ਵਧੀਆ ਲੱਗੂਗਾ। ਸੋ ਜਿਨ੍ਹਾਂ ਨੇ ਅਜੇ ਤੱਕ Hussainiwala Border ਜਾਂ ਏਰੀਆ ਨਹੀਂ ਦੇਖਿਆ, ਉਹ ਦੇਖ ਸਕਦੇ ਨੇ। ਸੌਰੀ ਕਿ ਮੈਂ ਤੁਹਾਨੂੰ ਪਰੇਡ ਜਿਹੜੀ ਉਹ ਨਹੀਂ ਦਿਖਾ ਸਕਿਆ, ਲੇਕਿਨ ਸਮਾਧੀ ਬੀ ਕੇ ਦੱਤ, ਲਓ ਜੀ, ਇਹ ਬੀ ਕੇ ਦੱਤ ਜੀ ਦੀ ਸਮਾਧੀ ਹੈ। ਤੇ ਸਾਹਮਣੇ "सरफरोशी की तमन्ना अब हमारे दिल में है, देखना है ज़ोर कितना बाज़ुए कातिल में है।" ਵਾਹ ਜੀ ਵਾਹ। ਇਹ ਹੈ ਜੀ ਸਾਡੇ ਸ਼ਹੀਦਾਂ ਦੀ ਸਮਾਧ ਤੇ ਸ਼੍ਰੀ ਸੁਖਦੇਵ, ਭਗਤ ਸਿੰਘ ਜੀ, ਰਾਜਗੁਰੂ ਜੀ, ਤੇ ਸਿਜਦਾ ਹੈ ਜੀ ਇਸ ਸਮਾਧ ਨੂੰ। ਤੇ ਬਹੁਤ ਵੱਡੀ ਕੁਰਬਾਨੀ ਹੈ ਦੇਸ਼ ਲਈ ਸਾਡੇ ਸ਼ਹੀਦਾਂ ਦੀ। ਇੱਧਰ ਵੀ ਸਟੈਚੂ ਲੱਗੇ ਨੇ ਜੀ ਸਾਹਮਣੇ, ਮੈਂ ਜ਼ੂਮ ਕਰਦਾ ਜੀ, ਤੁਹਾਨੂੰ ਦਿਖਾਨਾ। ਤੁਸੀਂ ਵੀ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਇਤਿਹਾਸ ਇੱਥੋਂ ਦਾ ਦੱਸੋ, ਇਹ ਜਗ੍ਹਾਵਾਂ ਦਿਖਾਓ ਜ਼ਰੂਰ, ਪਰੇਡ ਵੀ ਦੇਖੋ, ਨਾਲ ਇੱਧਰ ਵੀ ਆਓ, ਹਨਾ ਜੀ। ਤੇ ਆਪਾਂ ਮੱਥਾ ਟੇਕਦੇ ਹਾਂ ਜੀ ਇੱਥੇ। ਲਓ ਜੀ, ਤੁਸੀਂ ਵੀ ਨਜ਼ਦੀਕ ਤੋਂ ਦੇਖ ਲਓ। ਸ਼ਹੀਦ ਸੁਖਦੇਵ, ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ। ਤੇ ਇੱਧਰ ਤੁਸੀਂ ਜੇ ਦੇਖੋ ਤਾਂ ਇਤਿਹਾਸ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ ਤੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ, ਤੇ ਜ਼ਰੂਰ ਪੜ੍ਹ ਕੇ ਜਾਇਓ ਜੀ ਤੁਸੀਂ ਸਾਰਾ, ਤੁਹਾਨੂੰ ਪਤਾ ਲੱਗ ਜੂਗਾ ਜੀ ਬੀ ਕੇ ਦੱਤ ਜੀ ਬਾਰੇ, ਬਾਕੀ ਸਾਡੇ ਇਹਨਾਂ ਤਿੰਨ ਸੂਰਮਿਆਂ ਬਾਰੇ ਵੀ। ਇਹ ਨਾ ਇਸੇ ਥਾਂ ਤੇ ਜਿੱਥੇ ਆਪਾਂ ਤੁਹਾਨੂੰ ਸਾਰਾ ਦਿਖਾ ਰਹੇ ਹਾਂ, ਇੱਕ ਗਰਾਊਂਡ ਵੀ ਬਣਿਆ ਹੋਇਆ। ਸੋ ਇੱਥੇ ਤੁਸੀਂ ਬੈਠ ਸਕਦੇ ਹੋ ਆਣ ਕੇ। ਆਹ ਸਾਹਮਣੇ ਜਿਹੜੇ ਫੇਰ ਉਹੀ ਜਿਹੜੇ ਆ ਵੱਡੇ ਵੱਡੇ ਜਿਹੜੇ ਕਹਿ ਲਓ ਥੰਮ੍ਹ ਕਹਿ ਲਓ ਜਾਂ ਪਿੱਲਰ, ਜਿਨ੍ਹਾਂ ਤੋਂ ਟ੍ਰੇਨ ਲੰਘਦੀ ਸੀ, ਪਿੱਛੋਂ ਸਤਲੁਜ ਦਰਿਆ ਤੋਂ ਲੰਘਦੇ ਹੋਏ ਇੱਧਰ ਨੂੰ ਆ ਰਹੇ ਨੇ ਜੀ। ਤੇ ਇੱਥੋਂ ਦਾ ਮਾਹੌਲ ਵੀ ਬਹੁਤ ਵਧੀਆ ਹੈ। ਇਸ ਟਾਈਮ ਆਪਾਂ ਉੱਪਰ ਖੜ੍ਹੇ ਹਾਂ ਜੀ। ਸੋ ਇਹ ਉਹੀ ਛੱਤ ਆ ਵੀਰੇ, ਹਨਾ, ਜਿੱਥੋਂ ਟ੍ਰੇਨ ਲੰਘਦੀ ਸੀ ਨਾ ਥੱਲੇ, ਜਿੱਥੇ ਹੁਣ ਖਿਲਾਰੀ ਇਹਨਾਂ ਨੇ ਆਪਣਾ ਉਹ ਡੱਬਾ, ਉੱਥੇ ਹੈ ਜੀ ਸੇਮ ਉਹ, ਉਹਦੀ ਛੱਤ ਹੈ ਜੀ ਇਹ ਉਸ ਏਰੀਏ ਦੀ। ਸਾਰਾ ਉਵੇਂ ਪੁਰਾਣਾ ਮਾਹੌਲ ਹੈ ਜੀ।
ਕੁਛ ਆ ਵੀ ਮੈਮੋਰੇਬਲ ਜਿਹੜੀਆਂ ਪਲੇਸਿਸ ਨੇ, ਤੁਸੀਂ ਬਾਹਰ ਦੇਖ ਸਕਦੇ ਹੋ ਤੇ ਇੱਥੋਂ ਬਾਹਰ ਆਓਗੇ। ਤੇ ਲਓ ਜੀ, ਆਪਾਂ ਤੁਹਾਨੂੰ ਅੱਜ ਜਿੰਨਾ ਕੁ ਹੋ ਸਕਿਆ Hussainiwala Border ਦਾ ਏਰੀਆ ਦਿਖਾਇਆ। ਸੋ ਇਸੇ ਤਰ੍ਹਾਂ ਆਪਣੇ ਵਲੌਗਸ ਨੂੰ ਪਿਆਰ ਦਿੰਦੇ ਰਹੋ ਜੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ, ਤਾਂ ਜੋ ਵੱਧ ਤੋਂ ਵੱਧ ਜਿੰਨਾ ਕੁ ਮੈਂ ਇਤਿਹਾਸ ਦਿਖਾ ਸਕਿਆ, ਜਿੰਨਾ ਕੁ ਮੈਂ ਏਰੀਆ ਦਿਖਾ ਸਕਿਆ, ਸਾਰੇ ਜਾਣੇ ਦੇਖ ਸਕਣ। ਤੇ ਲਾਈਕ ਕਮੈਂਟ ਕਰਨਾ ਤੁਹਾਡਾ ਬਣਦਾ ਜੀ। ਸੋ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।